ਕਈ ਵਾਰੀ ਸਾਡੇ ਸੰਤ ਪੁਰਸ਼ ਵੀ ਪਰਉਪਕਾਰ ਦੀ ਖਾਤਰ ਦਇਆਵਸ ਹੋ ਕੇ ਵੀ ਜੋ ਕੁਛ ਉਹਨਾਂ ਨੂੰ ਭੰਡਾਰਾ ਮਿਲਿਆ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਬੋਲ ਪਰਮਾਤਮਾ ਦੇ ਇੱਕ mahapursh ਨੂੰ, ਸੰਤ ਪੁਰਸ਼ ਨੂੰ, ਪੈਗੰਬਰ ਨੂੰ, ਅਵਤਾਰ ਨੂੰ ਪਰਮਾਤਮਾ ਵੱਲੋਂ ਆਉਂਦੇ ਨੇ, ਉਤਰਦੇ ਨੇ, ਉਹੀ ਬੋਲਾਂ ਨੂੰ ਸੇਮ ਆਮ ਮਨੁੱਖ ਦੁਹਰਾਵੇ ਤਾਂ ਉਹ ਬੋਲ ਸੰਸਾਰੀ ਬਣ ਜਾਂਦੇ ਨੇ, ਆਮ ਬੰਦੇ ਲਈ ਕੋਈ ਅਸਰ ਨਹੀਂ ਕਰਨਗੇ ਉਹ। ਕਿਉਂ? ਇੱਕ ਬੰਦੇ ਲਈ ਕੋਲ ਪਰਮਾਤਮਾ ਤੋਂ ਸਿੱਧੇ ਆਏ ਨੇ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਲਾਹੀ ਬਾਣੀ, ਪਾਤਸ਼ਾਹ ਕਹਿੰਦੇ ਜੈਸੇ ਮੈਂ ਆਵੈ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਬਿਲਾਲੋ, ਵੀ ਇਹ ਤਾਂ ਪਰਮਾਤਮਾ ਦੇ ਬੋਲ ਨੇ। ਹਉ ਆਪੋ ਬੋਲ ਨਾ ਜਾਣਦਾ ਹਉ ਕਿਹਾ ਸਭ ਹੁਕਮ ਆਉ ਜੀ, ਇਹ ਤਾਂ ਪਰਮਾਤਮਾ ਦਾ ਹੁਕਮ ਆ। ਅੱਜ ਤੱਕ ਕਿਸੇ ਵੀ ਅਵਤਾਰੀ ਪੁਰਸ਼ ਪੈਗੰਬਰ ਨੇ ਇਹ ਗੱਲ ਨਹੀਂ ਕਹੀ ਵੀ ਇਹ ਬੋਲ ਮੇਰੇ ਨੇ। ਕਾਰਨ ਜੋ ਅਵਤਾਰੀ ਪੁਰਸ਼ ਪੈਗੰਬਰ ਹੁੰਦਾ ਹੈ ਉਹਨੂੰ ਪਤਾ ਵੀ ਸੰਸਾਰ ਬੜੀ ਬੜੀ ਬਣਿਆ ਤੇ ਮਿਟਿਆ, ਕਈ ਵਾਰ ਪਸਰਿਓ ਪਸਾਰਾ। ਮਹਾਰਾਜ ਕਹਿੰਦੇ ਵੀ ਬਥੇਰੀ ਵਾਰੀ ਯੁੱਗ ਬਦਲ ਲਏ, ਮਿਟ ਲਏ, ਧਰਤੀਆਂ ਬਣ ਲਈਆਂ, ਮਿਟ ਲਈਆਂ, ਕਈ ਵਾਰ ਪਸਰਿਓ ਪਸਾਰਾ। ਹੁਣ ਜਿਹੜੀਆਂ ਸੱਭਿਅਤਾਵਾਂ ਨੇ ਬਣਦੀਆਂ ਨੇ, ਮਿਟਦੀਆਂ ਨੇ। ਹੁਣ ਦੇਖੋ, ਮੈਂ ਜਿਹੜਾ ਹੁਣ ਮੂੰਹ ਚੋਂ ਬੋਲ ਬੋਲਿਆ ਇਹ ਅਨੰਤ ਕਾਲ ਤੱਕ ਚੱਲਦਾ ਹੀ ਰਹਿਣਾ ਹੈ, ਚੱਲਦਾ ਹੀ ਰਹਿਣਾ ਹੈ। ਕਾਰਨ ਹੁਣ ਇਹ ਰੁਕੂਗਾ ਨਹੀਂ। ਕਿਉਂ? ਹੁਣ ਜੇ ਮੈਂ ਬੋਲਿਆ ਇਹਦਾ ਮਤਲਬ ਇਹ ਨਹੀਂ ਵੀ ਮੈਂ ਹੀ ਬੋਲਿਆ ਵੀ ਅੱਜ ਤੋਂ ਚੱਲਿਆ, ਇਹ ਪਿੱਛੋਂ ਵੀ ਚੱਲਿਆ ਹੀ ਆ ਰਿਹਾ, ਇਹ ਪਿੱਛੋਂ ਵੀ ਚੱਲਿਆ ਹੀ ਆ ਰਿਹਾ। ਮੈਂ ਪਕੜਿਆ। ਜਿਵੇਂ ਹੁਣ ਇਸ ਇੱਕ ਕਮਰੇ ਦੇ ਵਿੱਚ ਅਸੀਂ ਬੈਠੇ ਹਾਂ, ਹੁਣ ਤੁਸੀਂ ਮੋਬਾਇਲ ਚਲਾ ਰਹੇ ਹੋ, ਮੋਬਾਇਲ ਦੇ ਉੱਤੇ ਕਲਿੱਕ ਕੀਤਾ, ਖੇਡਾਂ ਚੱਲ ਪਈਆਂ। ਹੁਣ ਖੇਡਾਂ ਬੰਦ ਕਰਤੀਆਂ, ਕਲਿੱਕ ਕੀਤਾ, ਦੂਜਾ ਚੈਨਲ ਚੱਲ ਪਿਆ, ਕੀਰਤਨ ਚੱਲ ਪਿਆ, ਉਹ ਬੰਦ ਕੀਤਾ ਅਤੇ ਤੀਜਾ ਚੈਨਲ ਚਲਾਇਆ, ਹੁਣ ਫਿਲਮਾਂ ਚੱਲ ਪਈਆਂ, ਉਹ ਬੰਦ ਕੀਤਾ, ਚੌਥਾ ਚੈਨਲ ਚਲਾਇਆ, ਹੁਣ ਹੁਣ ਕੋਈ ਗਾਣੇ ਚੱਲ ਪਏ। ਹੁਣ ਮਤਲਬ ਜਿਹਾ ਜਿਹਾ ਬੰਦਾ ਹੁੰਦਾ, ਇਹ ਤਰੰਗਾਂ ਮੇਰੇ ਕਮਰੇ ਦੇ ਵਿੱਚੋਂ, ਤੁਹਾਡੇ ਵੀ ਕਮਰੇ ਦੇ ਵਿੱਚੋਂ ਹਰ ਇੱਕ ਜਗ੍ਹਾ ਨੂੰ ਲੰਘਦੀਆਂ ਰਹਿੰਦੀਆਂ ਨੇ। ਇਹ ਤਰੰਗਾਂ ਇਹ ਲੰਘਦੀਆਂ ਰਹਿੰਦੀਆਂ ਨੇ, ਪਰ ਜਿਹੜਾ ਜਿਹੋ ਜਿਹਾ ਬੰਦਾ ਹੁੰਦਾ ਉਹੋ ਜਿਹਾ ਉਹ ਸਟੇਸ਼ਨ ਫੜ ਲੈਂਦਾ। ਜਿਹਾ ਜਿਹਾ ਬੰਦਾ ਹੁੰਦਾ ਉਹੋ ਜਿਹਾ ਉਹ ਸਟੇਸ਼ਨ ਫੜ ਲੈਂਦਾ, ਉਵੇਂ ਦਾ ਉਹ ਪਕੜ ਕਰ ਲੈਂਦਾ। ਇਸ ਤਰ੍ਹਾਂ ਜੋ ਅਵਤਾਰੀ ਪੁਰਸ਼ ਪੈਗੰਬਰ ਹੁੰਦੇ ਨੇ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਇਹ ਬੋਲ ਪਹਿਲਾਂ ਵੀ ਬੋਲੇ ਹੋਏ ਨੇ ਕਿਸੇ ਨੇ, ਪਰ ਜਿਹੜਾ ਸੰਸਾਰੀ ਮਨੁੱਖ ਹੁੰਦਾ ਉਹਦੇ ਕੋਲ ਕੋਈ ਕਲਾ ਨਿਪੁੰਨ ਹੋ ਜੇ, ਕੁਛ ਨਾ ਕੁਛ ਕਿਸੇ ਪਾਸੇ ਨੂੰ ਉਹ ਬੜਾ ਪ੍ਰਤਿਸ਼ਠਿਤ ਬੰਦਾ ਹੋ ਜੇ, ਬੜੀ ਉਹਦੀ ਸ਼ੋਭਾ ਹੋ ਜੇ, ਤਾਂ ਉਹ ਕਹਿੰਦਾ ਵੀ ਇਹ ਬੋਲ ਮੇਰੇ ਹੀ ਨੇ, ਕਿਉਂਕਿ ਉਹ ਇਹ ਗੱਲ ਨਹੀਂ ਜਾਣਦਾ, ਉਹਨੂੰ ਨਹੀਂ ਪਤਾ ਹੁੰਦਾ ਵੀ ਇਹ ਪਹਿਲਾਂ ਵੀ ਆਏ ਨੇ। ਇਸ ਕਰਕੇ ਅਵਤਾਰੀ ਪੁਰਸ਼ ਪੈਗੰਬਰ ਨੇ ਕਿਸੇ ਨੇ ਅੱਜ ਤੱਕ ਨਹੀਂ ਕਿਹਾ ਵੀ ਇਹ ਬੋਲ ਮੇਰੇ ਨੇ, ਉਹਨੂੰ ਪਤਾ ਵੀ ਇਹ ਪਹਿਲਾਂ ਵੀ ਆਏ ਵੇ ਨੇ। ਹੁਣ ਜੇ ਅਸੀਂ ਕਹੀਏ, ਹੁਣ ਮੈਂ ਪੰਜਾਬੀ ਬੋਲਾਂ, ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਜਿੰਨੀ ਕੁ ਦੇਰ ਦੇ ਅਸੀਂ ਸ਼ੋਅ ਕਰ ਰਹੇ ਹਾਂ ਵੀ ਇੰਨੇ ਕੁ ਚਿਰ ਦੀ ਉਹ ਲਿਪੀ ਇਹ ਪੁਰਾਣੀ ਪੰਜਾਬੀ, ਵੀ ਜਿੱਥੋਂ ਜਿੱਥੇ ਕਿਤੋਂ ਸਾਡੀ ਪਕੜ ਆਈ ਆ, ਵੀ ਇੱਥੇ ਸਾਨੂੰ ਖੁਦਾਈ ਤੋਂ ਮਿਲੇ ਇਹ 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 ਚਿੰਨ੍ਹ ਮਿਲੇ ਵੀ ਇੰਨੇ ਟਾਈਮ ਦੀ ਆ, ਪੰਦਰਾਂ ਸੌ ਸੋਲਾਂ ਸੌ ਸਾਲ ਦੀ ਪੁਰਾਣੀ ਲਿਪੀ ਅਸੀਂ ਕਹੀ ਜਾਈਏ। ਮਹਾਰਾਜ ਕਹਿੰਦੇ ਵੀ ਇਹ ਜੋ ਬੋਲ ਅਸੀਂ ਅੱਜ ਪਕੜੇ ਆ, ਇਹ ਅਨੰਤ ਕਾਲ ਤੋਂ ਪਿੱਛੋਂ ਵੀ ਚੱਲੇ ਆ ਰਹੇ ਨੇ। ਵੀ ਜਿਵੇਂ ਅਸੀਂ ਜਿਹੋ ਜਿਹਾ ਬੰਦਾ ਹੁੰਦਾ ਉਹੋ ਜਿਹਾ ਸਟੇਸ਼ਨ ਪਕੜ ਲੈਂਦਾ, ਉਹੀ ਚੀਜ਼ ਨੂੰ ਪਕੜ ਕਰ ਲੈਂਦਾ। ਇਸ ਕਰਕੇ ਅਵਤਾਰੀ ਪੁਰਸ਼ ਪੈਗੰਬਰ ਨਹੀਂ ਕਹਿੰਦੇ ਵੀ ਇਹ ਬੋਲ ਸਾਡੇ ਨੇ। ਹੁਣ ਜਿਹੜੇ ਇਹ ਬੋਲ ਨੇ, ਇਹ ਬੋਲਾਂ ਨੂੰ ਜਦ ਅਵਤਾਰੀ ਪੁਰਸ਼ ਪੈਗੰਬਰ ਦੇ ਬੋਲਾਂ ਨੂੰ ਆਮ ਮਨੁੱਖ ਬੋਲੇ, ਮੈਂ ਫਿਰ ਦੁਹਰਾਵਾਂ ਇਸ ਗੱਲ ਨੂੰ, ਹੁਣ ਸਾਨੇ ਜੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਲਾਹੀ ਬਾਣੀ ਦਾ ਪ੍ਰਚਾਰ ਕਰਨਾ ਹੈ ਤਾਂ ਉਹਨਾਂ ਦੀ ਉਹਨਾਂ ਦੀ ਜਿਹੜੀ ਚੇਤਨਾ ਹੈ ਉਹਦੇ ਆਧਾਰਿਤ ਸਾਨੂੰ ਉਤਰਨਾ ਪਊਗਾ, ਤਾਂ ਰਸ ਬਣੂਗਾ।